ਮੈਂ ਦੀਨਾਨਗਰ ਖੜਾ ਤੇ ਮੈਂ ਧੰਨਵਾਦ ਕਰਨਾ ਚਾਹਣਾ ਹੈ ਸਾਡੇ ਬਿੱਲਾ ਪ੍ਰਧਾਨ ਜੀ ਦਾ ਤੇ ਆਪਣੇ ਪ੍ਰਧਾਨ ਸਾਹਿਬ ਆਪਣੇ ਦੀਨਾਨਗਰ ਸ਼ਹਿਰ ਦੇ ਹਾਂ, ਕਿ ਇਹਨਾਂ ਇਹਨਾਂ ਨੇ ਤੇ ਚਾਵਲਾ ਸਾਹਿਬ ਜਿਹੜੇ ਸਾਡੇ ਹਲਕਾ ਇੰਚਾਰਜ ਹੈ, ਅੱਜ ਉਹਨਾਂ ਨੇ ਮੇਰੀ ਅਪੀਲ ਤੇ ਸੌ ਟਰਾਲੀਆਂ ਜਿਹੜੇ ਜਿਹਦੇ ਵਿੱਚ ਦੁੱਧ ਵੀ ਹੈ, ਜਿਹਦੇ ਵਿੱਚ ਤੂੜੀ ਵੀ ਹੈਗੀ, ਰਾਸ਼ਨ ਵੀ ਹੈਗਾ ਤੇ ਜੋ ਜੋ ਜੇਸੀਬੀ ਨਾਲ ਲੈ ਕੇ ਆ ਸੇਵਾ ਕਰਦੇ ਆ ਚੱਲੇ ਆ।
ਮਾਜਨ ਸਾਹਿਬ।
ਮੈਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਯਾਰ, ਬਹੁਤ ਵੱਡੀ ਪੁੰਨ ਦਾ ਕੰਮ ਕੀਤਾ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਡੇਰਾ ਬਾਬਾ ਨਾਨਕ 'ਚ ਖੜਾ, ਤੁਸੀਂ ਦੇਖੋ ਆਪਣਾ ਕਰਤਾਰਪੁਰ ਕੋਰੀਡੋਰ ਜਿਹੜਾ ਹੈਗਾ ਉਹ ਜਮਾ ਸਾਹਮਣੇ ਆ, ਸਾਰਾ ਇਲਾਕਾ ਡੁੱਬਿਆ ਪਿਆ ਹੈ, ਸਾਰਾ ਕਲਾਨੌਰ ਦਾ ਇਲਾਕਾ ਹੈ। ਇੱਥੇ ਮੈਨੂੰ ਲੱਗਦਾ ਤਕਰੀਬਨ ਸੌ ਪਿੰਡ ਹੋਣਾ ਜਿਹੜਾ ਬਿਲਕੁਲ ਪਿੰਡਾਂ 'ਚ ਲੋਕੀ ਉੱਥੇ ਗਏ ਆ। ਹੁਣੀ ਸਾਨੂੰ ਰਾਹ 'ਚ ਟੈਲੀਫੋਨ ਆਏ ਸੀ ਕਿ ਇੱਕ ਪਿੰਡ 'ਚ ਵੀਹ ਪਸ਼ੂ ਮਰ ਗਏ, ਪਿੰਡ 'ਚ ਉੱਥੇ ਬਿਮਾਰੀਆਂ ਫੈਲਣ ਲੱਗ ਗਈਆਂ। ਸੋ ਮੈਂ ਜਿਵੇਂ ਕੱਲ ਅਪੀਲ ਕੀਤੀ ਸੀ ਪਰਸੋਂ ਕਿ Punjab ਸਰਕਾਰ ਨੂੰ ਆਰਮੀ ਨੂੰ ਰੈਕੁਜੀਸ਼ਨ ਕਰਨਾ ਚਾਹੀਦਾ ਹੈ ਤੇ ਆਰਮੀ ਦੀਆਂ ਬੋਟਸ ਚਾਹੀਦੀਆਂ, ਆਰਮੀ ਦੇ ਪਰਸਨਲ, ਕਿ ਉਹ ਜਿਹੜੇ ਪਿੰਡ ਵਿੱਚ ਲੋਕੀ ਫਸੇ ਹੈ ਉਹ ਨਿਕਲ ਸਕਣ, ਕਿਉਂਕਿ Punjab ਸਰਕਾਰ ਤਰਫੋਂ ਕੋਈ ਯੋਜਨਾ ਨਹੀਂ ਬਣੀ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਬਚਾਉਣਾ ਕਿਵੇਂ ਹੈ। ਸੋ ਮੈਂ ਹਲੇ ਵੀ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਹਾਂ, ਈਗੋ ਆਪਣੀ ਛੱਡ ਦਿਓ, ਜਿੱਦ ਛੱਡ ਦਿਓ, ਆਰਮੀ ਨੂੰ ਕਹਿ ਕੇ ਘੱਟ ਤੋਂ ਘੱਟ ਆਰਮੀ ਆਊਗੀ, ਉਹਨਾਂ ਕੋਲ ਸਾਧਨ ਹੈਗੇ ਤੇ ਆਪਣੇ ਬੰਦਿਆਂ ਨੂੰ ਆਪਾਂ ਬੱਚਿਆਂ ਨੂੰ ਕੱਢ ਸਕਾਂਗੇ। ਇੱਥੇ ਪਸ਼ੂਆਂ ਵਾਸਤੇ
ਪਸ਼ੂ ਇਹ ਗੁੱਜਰਾਂ ਦੇ ਜੇ।
ਅੱਛਾ,
ਹਾਂਜੀ, ਬਾਕੀ ਆਪਣੇ ਕਿਸਾਨਾਂ ਨੇ ਵੀ ਇੱਧਰ ਉੱਧਰ ਬੱਧੇ ਰੋਡ ਦੇ ਉੱਤੇ ਹੀ ਗਾੜੀ। ਹਾਂਜੀ ਹਾਂਜੀ, ਤੇ ਜਿਹੜੀ ਸੰਸਥਾ ਉਹ ਮਦਦ ਆਂਦੀਆਂ ਥੋੜੀ ਥੋੜੀ ਇੱਧਰ। ਹਾਂਜੀ,
ਇੱਥੇ ਕਿਸ ਚੀਜ਼ ਦੀ ਲੋੜ ਆ ਭੇਜੀ ਅਸੀਂ?
ਹਾਂ, ਚਾਰ ਦੀ ਰੋਡ ਇੱਧਰ ਸੈਲਡ ਦੀ।
ਹਾਂ ਲੰਗਾਹ ਸਾਹਿਬ, ਹਾਂਜੀ ਹਾਂਜੀ,
ਹਾਂਜੀ, ਸੈਲਡ ਦੀ ਲੋੜ। ਲਗਾ ਸਾਹਿਬ, ਸਤਿ ਸ਼੍ਰੀ ਅਕਾਲ।
ਇੱਥੇ ਕਹਿੰਦੇ ਜੀ ਇੱਕ ਤਾਂ ਇੱਕ ਤਾਂ ਚਾਰਾ।
ਹਾਂਜੀ, ਚਾਰਾ ਇੱਧਰ ਸਾਨੂੰ।
ਜੀ, ਤੁਸੀਂ ਲੋਗੋ ਲਾ ਦਿਓ ਆਪਦਾ।
ਆ ਹੁਣ ਆ ਕੇ ਅਸੀਂ ਤੁਹਾਡੇ ਕੋਲੇ ਹੁਣੀ ਚਾਰਾ ਭੇਜਦੇ ਆ ਜਾਨਵਰਾਂ ਵਾਸਤੇ, ਉਹ ਭੇਜੋ।
ਹਾਂ।
ਉਹ ਕਿੱਥੇ ਆਪਣਾ ਮੁੰਡਾ ਲੰਗਾਹ?
ਸਾਡੇ ਸਾਹਿਬ ਦੇ ਬਾਦਲ ਸਾਹਿਬ ਸਾਡੇ ਤਾਂ ਡੁੱਬੇ ਆ, ਕਿਸੇ ਨੇ ਪੁੱਛਿਆ ਹੀ ਨਹੀਂ ਇੱਧਰ ਤੇ।
ਟੈਲੀਫੋਨ ਕਰ। ਨਹੀਂ ਨਹੀਂ ਬਗੈਰ ਹਾਂ ਹਾਂ ਮੈਂ ਭੇਜ ਇੱਥੇ ਆ ਗਏ।
ਹਾਂਜੀ, ਐ ਭਲਵਾਨੇ ਵਾਹਿਗੁਰੂ ਦਾ ਇਹਨਾਂ ਨੇ ਉਦਾਂ ਹੀ ਇੱਧਰ ਚਾਰ ਵਾਸਤੇ ਘੱਲਿਆ।
ਆ ਦੇਖੋ ਜੀ, ਅੱਗੋਂ ਸਾਈਡ ਤੇ ਆ ਸਭ ਦੇਖੋ। ਉਹ ਤਰਫ ਜਿੱਥੇ ਮੈਂ ਖੜਾ ਹੈ ਚਾਰੋਂ ਤਰਫ ਤਬਾਹੀ ਹੈ। ਮੈਨੂੰ ਲੱਗਦਾ ਤਕਰੀਬਨ ਸੱਤਰ ਅੱਸੀ ਪਿੰਡ ਇੱਧਰ ਸਾਰੇ ਸਾਰੇ ਬਿਲਕੁਲ ਤਬਾਹ ਹੋਏ ਪਏ ਆ। ਤੇ ਮੈਂ ਹੁਣੀ ਆ ਇੱਥੇ ਗੁੱਜਰ ਭਾਈਚਾਰਾ ਵੀ ਬੈਠਾ, ਉਹਨਾਂ ਦੀ ਪਸ਼ੂ ਆਏ, ਇਹਨਾਂ ਨੂੰ ਹੁਣ ਚਾਰੇ ਦੀ ਲੋੜ ਹੈ। ਤੇ ਮੈਂ ਲੰਗਾਹ ਸਾਹਿਬ ਨੂੰ ਮੈਂ ਕਹਿਤਾ ਕਿ ਆਪਾਂ ਅਸੀਂ ਭੇਜੀ ਜਾਵਾਂਗੇ ਇਹਨਾਂ ਨੂੰ ਸਮਾਨ, ਤੇ ਤੁਸੀਂ ਕੱਲ ਅੱਜ ਸ਼ਾਮ ਤੱਕ, ਕੱਲ ਤੱਕ ਆਪਾਂ ਸਾਰੇ ਪਿੰਡਾਂ 'ਚ ਇੱਥੇ ਜਿਹੜੀ ਵੱਡੀ ਲੋੜ ਹੈ ਇੱਥੇ ਕਿਸ਼ਤੀਆਂ ਦੀ, ਜਿਵੇਂ ਮੈਂ ਗੱਲ ਕੀਤੀ ਹੈ, ਕਿਸ਼ਤੀਆਂ ਦੀ ਲੋੜ ਹੈ ਪਿੰਡ ਲੋਕਾਂ ਨੂੰ ਕੱਢਣ ਵਾਸਤੇ।
ਲੋਕਾਂ ਨੂੰ ਕੱਢਾਂਗੇ ਤਾਂ ਹੀ ਬਚਾਂਗੇ, ਨਹੀਂ ਤਾਂ ਬਿਮਾਰੀਆਂ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ। ਸਾਰੇ ਦਰਿਆ ਪੱਕੇ ਕਰ ਦਿੱਤੇ, ਬੰਦ ਨਾ ਪੂਰੇ ਕੰਕਰੀਟ ਦੇ ਜਿਵੇਂ ਹੁੰਦੇ ਨਾ ਡੈਮ।
ਸਾਡੇ ਸਾਡੇ ਪੰਦਰਾਂ ਵੀਹ ਘਰ ਕੱ- ਕੱਚੇ ਨੇ ਬਿਲਕੁਲ, ਵੀਹ ਘਰ ਪਿੰਡ 'ਚ ਨੇ ਬਾਲਿਆਂ ਵਾਲੇ ਨੇ ਤੇ ਬਿਲਕੁਲ ਚੋਣ ਡੇ ਨੇ ਤੇ ਤਰਪਾਲਾਂ ਦੇ ਗੁਜ਼ਾਰਾ ਕਰਦੇ ਤੇ।
ਸਰ, ਬਾਕੀ ਫਸਲ ਬਹੁਤ ਸਾਢੇ ਚਾਰ ਪੰਜ ਸੌ ਕਿੱਲਾ ਰੋਸੇ ਦਾ, ਚੰਦੂ ਦਾ ਪਾ ਕੇ ਹਜ਼ਾਰ ਕਿੱਲੇ ਤੋਂ ਵੱਧ ਜਿਹੜਾ ਨੁਕਸਾਨ ਹੋ ਗਿਆ। ਫਲੱਡ ਸਾਹਿਬ ਨੂੰ ਸਾਰਾ ਜਾਇਜ਼ਾ ਲਿਆ ਜਿਹੜੇ ਹਾਲਾਤ
ਤੁਸੀਂ ਦੇਖਿਆ ਸਾਰੇ ਨੂੰ ਕਰ ਸਾਰਾ ਸਾਡਾ ਉਹ ਕਰਾ ਦੋ ਪੱਕਾ ਤੇ
ਚਲੋ ਚਲੋ, ਮੈਂ ਅਸੀਂ ਬਹਿ ਕੇ ਕਰਦੇ ਹਾਂ ਗੱਲ।
ਦੱਸਿਆ ਉਹਨਾਂ ਨੂੰ, ਦੱਸਿਆ। ਬਾਕੀ ਸਰ ਕੋਈ ਗੱਲ ਨਹੀਂ, ਸਾਰਾ ਨਗਰ ਤੁਹਾਡੇ ਨਾਲ ਆ।
ਚਲੋ ਯਾਰ, ਤਕੜੇ ਹੋ ਤੁਸੀਂ ਫਿਰ ਵੀ, ਮੈਂ ਦੇਖਿਆ ਪਰ ਬਹੁਤ ਨੁਕਸਾਨ ਹੈ।
ਕਹਿੰਦੇ ਸਾਰੀ ਸਾਰੀ ਰਾਤ ਬੰਨ ਤੇ ਬਹਿ ਕੇ ਕੱਢਤੀ, ਮੋਰਿਆਂ 'ਚ ਬੋਰੀਆਂ ਪਾਉਂਦੇ, ਬੋਰੀਆਂ ਲਾਈਆਂ ਲੋਕਾਂ ਨੇ, ਫੇਰ ਬਚਿਆ ਬੰਨ ਥੋੜ੍ਹਾ ਜਿਹਾ, ਪਿੰਡ ਤਾਂ ਬਚਿਆ।
ਨਹੀਂ, ਬਹੁਤ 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 ਦੁੱਖ ਹੈ ਯਾਰ। ਮੈਂ ਤਾਂ
ਰਾਤ ਬੋਰੀਆਂ ਲਾ ਲਾ ਮੋਰ ਤੇ ਸਾਰਾ
ਚੰਗਾ ਸਰਦੂਲ ਸਾਹਿਬ, ਹੁਣ ਅੱਗੇ ਵੀ ਮਾਰ ਲਈ ਗੇੜਾ।
ਬੋਰੀਆਂ ਲਾ ਲਾ ਕੇ ਸਾਰੀ ਰਾਤ।
ਠੀਕ ਹੈ ਸਰ।
ਮੈਂ ਡੇਰਾ ਬਾਬਾ ਨਾਨਕ ਹਲਕੇ ਚ ਹਾਂ। ਆਹ ਦੇਖੋ, ਆਹ ਕਾਰਨ ਹੈ ਜਿਹਦਾ ਫਲੱਡ ਆਉਂਦੇ ਆ। ਆਹ ਜਿਹੜਾ ਦੇਖੋ ਜਮਾਂ ਜਾਮ ਹੋਇਆ ਪਿਆ, ਸਫਾਈ ਹੋਈ ਨਹੀਂ। ਜੇ ਆਹ ਸਫਾਈ ਹੁੰਦੀ ਤੇ ਇੱਕ ਪਾਣੀ ਨਿਕਲ ਜਾਣਾ ਸੀ। ਤਾਂ ਹੀ ਮੈਂ ਕਹਿੰਦਾ ਹੁੰਦਾ ਨਾ, ਨਲਾਇਕ ਸਰਕਾਰ।
ਚਲੋ ਜੀ, ਚਲੋ।
ਗੱਲ
ਤੇਰਾ ਪੁਆਇੰਟ ਬਹੁਤ ਵਧੀਆ।
ਲੋਕਾਂ ਦੇ ਘਰਾਂ 'ਚ ਜਵਾਨਾਂ ਧੀਆਂ ਲੈ ਕੇ ਧੱਕੇ ਖਾਣ ਡੇ ਆ। ਜਵਾਨਾਂ ਧੀਆਂ ਸਾਡੀਆਂ ਤੁਰੀਆਂ ਫਿਰਦੀਆਂ ਲੋਕਾਂ ਦੇ ਘਰਾਂ ਦੇ ਵਿੱਚ, ਜ਼ਿਮੀਂਦਾਰਾਂ ਦੇ ਵਿੱਚ। ਸਾਡੀ ਕਿਸੇ ਨੇ ਆਣ ਕੇ ਬਾਤ ਨਹੀਂ ਪੁੱਛੀ ਵੀ ਕਿਤੇ ਤੁਹਾਨੂੰ ਕੋਈ ਪਾਈਆ ਤੇਲ ਜਾਂ ਕੋਈ ਸੌਦਾ ਚਾਹੀਦਾ ਵਾ। ਬੰਦੇ ਬੰਦੇ ਸਾਡੇ ਸਿਰਾਂ ਤੇ ਨੇ, ਰੰਡੀਆਂ ਰੂੜੀਆਂ ਜਨਾਨੀਆਂ, ਸਾਡੀ ਕਿਸੇ ਨੇ ਆਣ ਕੇ ਬਾਤ ਨਹੀਂ ਪੁੱਛੀ ਪਾਣੀਆਂ ਦਾਣੀਆਂ ਦੇ ਵਿੱਚ।
ਹਾਲਾਤ ਬਹੁਤ ਮਾੜੇ ਹੋ ਗਏ ਹੋਏ ਆ ਜੀ ਉਧਰ,
ਆਲੀ ਨਗਰ
ਚਲੋ ਹੁਣ ਮੈਂ ਇੱਥੇ ਇੱਥੇ ਅਸੀਂ ਸਵੇਰ
ਬਾਰਡਰ ਦੀ ਬੈਲਟ ਹੈ, ਬਹੁਤ ਡੁੱਬੇ ਪਏ ਆ। ਆ ਵੀ ਪਾਸਾ ਡੁੱਬਾ ਪਿਆ।
ਆਲੀ ਨਗਰ ਤੁਰਦੀਆਂ ਤੁਰਦੀਆਂ ਇੱਥੇ ਤੁਹਾਨੂੰ ਮਿਲਣ ਪਹੁੰਚੀਆਂ ਵਾ।
ਅਸੀਂ ਹੁਣੇ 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 ਅਹ ਸ਼ਾਮ ਨੂੰ ਜਾਂ ਕੱਲ ਤੱਕ ਮੱਛਰਦਾਨੀ, ਆਪਣੇ ਰਾਸ਼ਨ, ਅੱਗੇ ਜਿਹੜਾ ਹੈਗਾ ਚਾਰਾ ਤੇ ਮੈਡੀਕਲ ਫੈਸਿਲਿਟੀ ਰਾਸ਼ਨ ਸੁੱਕਾ ਜੀ, ਸੁੱਕਾ ਕਰ ਦਿੰਦੇ।
ਸਾਨੂੰ ਸੁੱਕਾ ਰਾਸ਼ਨ ਚਾਹੀਦਾ ਬਸ, ਸਾਨੂੰ ਕੋਈ
ਚਲੋ ਇੱਥੇ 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 ਲਾਵਾਂਗੇ ਕੈਂਪ, ਇੱਥੇ ਲਾ ਦਾਂਗੇ।